ਆਗਾਮੀ ਹੋਣ ਜਾ ਰਹੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਅਤੇ ਦੋ ਹਜ਼ਾਰ ਸਤਾਈ ਵਿਧਾਨ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੀਆਂ ਕਾਰਗੁਜ਼ਾਰੀਆਂ ਸ਼ੁਰੂ ਕਰਦਿਆਂ ਹਲਕਾ ਮਲੇਰਕੋਟਲਾ ਦੇ ਕਸਬਾ ਸੰਦੌੜ ਇਲਾਕੇ ਦੇ ਸਿਰਕੱਢ ਅਕਾਲੀ ਵਰਕਰ ਜਗਤਾਰ ਸਿੰਘ ਜੱਗੀ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਰੱਖੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਅਕਾਲੀ ਦਲ ਦੀ ਹਲਕਾ ਇੰਚਾਰਜ ਬੀਬਾ ਜ਼ਾਹਿਦਾ ਸੁਲੇਮਾਨ ਨੇ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਨੇ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਅੱਜ ਦੀ ਇਹ ਮੀਟਿੰਗ ਇੱਕ ਸਿਰਫ ਚਾਹ ਮੀਟਿੰਗ ਹੀ ਰੱਖੀ ਗਈ ਸੀ, ਪਰ ਸਾਨੂੰ ਮਾਣ ਹੈ ਕਿ ਜਗਤਾਰ ਸਿੰਘ ਜੱਗੀ ਝੁਨੇਰ ਦੇ ਉੱਤੇ ਜਿਨ੍ਹਾਂ ਨੇ ਅੱਜ ਇੰਨਾ ਵੱਡਾ ਜਿਹੜਾ ਇਕੱਠ ਹੈ ਉਹ ਕਰਕੇ ਸਬੂਤ ਦਿੱਤਾ ਹੈ।
ਅੱਜ ਦੇਖੋ ਵੀਰੇ, ਇੱਕ ਅਸੀਂ ਪ੍ਰੋਗਰਾਮ ਮੇਰੇ ਵੀਰ ਜੱਗੀ ਡਾਕਟਰ ਜੱਗੀ ਦੀ ਤਰਫ ਤੋਂ ਰੱਖਿਆ ਗਿਆ ਸੀ। ਅਸੀਂ ਤਾਂ ਸਿਰਫ ਚਾਹ ਦਾ ਕਿਹਾ ਸੀ ਕਿ ਆਪਾਂ ਚਾਹ ਪੀਣ ਘਰ ਆਉਣਾ ਹੈ, ਪਰ ਉਹਨਾਂ ਨੇ ਬਹੁਤ ਬੜਾ ਪ੍ਰੋਗਰਾਮ ਰੱਖਿਆ, ਜਿਹਨੂੰ ਦੇਖ ਕੇ ਬੜੀ ਖੁਸ਼ੀ ਹੋਈ ਕਿ ਅੱਜ ਜਿਹੜਾ ਅਕਾਲੀ ਦਲ ਹੈ ਉਹ ਬਹੁਤ ਵੱਡੀ ਤਾਕਤ ਨਾਲ, ਜਿਹੜੇ ਲੋਕ ਨੇ ਬਹੁਤ ਵੱਡੀ ਗਿਣਤੀ 'ਚ ਜੁੜ ਰਹੇ ਨੇ। ਦੇਖ ਕੇ ਬਹੁਤ ਖੁਸ਼ੀ ਹੋਈ। ਇੱਥੇ ਸਨਮਾਨ ਕੀਤਾ ਗਿਆ ਸਾਡੇ ਜ਼ਿਲ੍ਹਾ ਪ੍ਰਧਾਨ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਇਸ ਹਲਕੇ ਨੂੰ ਖੜਾ ਕਰਨ ਲਈ। ਪਿਛਲੇ ਸਾਲ ਵੀ ਇਹ ਜ਼ਿਲ੍ਹਾ ਪ੍ਰਧਾਨ ਸੀ ਤੇ ਉਹਨਾਂ ਦੇ ਇਸ ਕੰਮ ਨੂੰ ਦੇਖਦੇ ਹੋਏ ਦੁਬਾਰਾ ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਲਗਾਇਆ ਗਿਆ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਵੀਰ ਜੱਗੀ ਦੀ ਤਰਫ ਤੋਂ।
ਇੱਕ ਕੀ ਕਹੋਗੇ, ਅਮਰਗੜ੍ਹ ਦੇ ਵਿਧਾਇਕ ਨੇ ਇੱਕ ਮਲੇਰਕੋਟਲਾ ਦਾ ਜਿਹੜਾ ਨਾਮ ਬਦਲਣ ਵਾਸਤੇ ਲੈਟਰ ਲਿਖਿਆ, ਉਹਦੇ ਵਾਸਤੇ ਕੀ ਕਹੋਗੇ?
ਜੀ ਜੀ। ਦੇਖੋ ਵੀਰੇ, ਜੇ ਜਿਹੜੀ ਲੈਟਰ ਲਿਖੀ ਗਈ ਹੈ, ਉਹਨਾਂ ਨੇ ਕਿਹਾ ਕਿ ਇਹਦੇ ਨਾਲ ਹ- ਹਾਦਾ ਨਾਰਾ ਨੇ ਵੀ ਇਦਾਂ ਕੁਝ ਕਿਹਾ ਵੀ ਮਲੇਰਕੋਟਲੇ ਦੇ ਨਾਲ ਲਗਾਉਣਾ ਚਾਹੀਦਾ, ਨਾਮ ਨਾਲ ਲਗਾਉਣਾ ਚਾਹੀਦਾ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਨਾਮ ਬਦਲਣਾ ਇਹ ਜਾਂ ਤਾਂ ਬੀਜੇਪੀ ਦਾ ਜਾਂ ਆਮ ਆਦਮੀ ਦਾ ਇਹਨਾਂ ਦਾ ਕੰਮ ਹੈ ਕਿ ਉਹ ਮੁੱਦਿਆਂ ਤੋਂ ਭੜਕਾਉਂਦੇ ਨੇ। ਇੱਥੇ ਉਹਨਾਂ ਦਾ ਮਕਸਦ ਸਿਰਫ ਇਹ ਸੀ ਕਿ ਕੋਈ ਕੁਰਾਨ ਸ਼ਰੀਫ ਦੇ ਮਸਲੇ ਦੇ ਵਿੱਚ ਇਹਨਾਂ ਦਾ ਜਿਹੜਾ ਐਮਐਲਏ ਮਹਿਰੌਲੀ ਤੋਂ ਉਹਦਾ ਨਾਮ ਆ ਰਿਹਾ ਸੀ ਔਰ ਮੁੱਦਾ ਬਹੁਤ ਭਖ ਭਖ ਰਿਹਾ ਸੀ, ਲੋਕਾਂ 'ਚ ਬਗਾਵਤ ਪੈਦਾ ਹੋ ਗਈ ਸੀ ਮਲੇਰਕੋਟਲੇ ਦੇ। ਉਸ ਮੁੱਦੇ ਤੋਂ ਇਹਨਾਂ ਨੇ ਭੜਕਾਉਣ ਲਈ ਇੱਕ ਐਵੇਂ ਸ਼ੋਸ਼ੇਬਾਜ਼ੀ ਉਹ ਇਹਨਾਂ ਨੇ ਨਹੀਂ ਕੀਤੀ, ਇਹਨਾਂ ਨੂੰ ਉੱਪਰੋਂ ਲੈਟਰ ਤਿਆਰ ਕਰਕੇ ਦਿੱਤਾ ਗਿਆ ਕਿ ਸ਼ਾਇਦ ਇਹਨਾਂ ਦਾ ਜਿਹੜਾ ਇਹ ਤੁੱਕਾ ਚੱਲ ਜਾਏਗਾ, ਲੋਕ ਇਸ ਬਹਿਸ 'ਚ ਪੈ ਜਾਣਗੇ, ਉਹ ਕੁਰਾਨ ਸ਼ਰੀਫ ਦੇ ਮੁੱਦੇ ਨੂੰ ਭੁੱਲ ਜਾਣਗੇ ਔਰ ਇਸ ਬਹਿਸ 'ਚ ਪੈ ਜਾਣਗੇ ਕਿ ਮਲੇਰਕੋਟਲੇ ਦਾ ਨਾਮ ਬਦਲਣਾ ਕਿ ਨਹੀਂ ਬਦਲਣਾ। ਇਹ ਦੋ ਫਾੜ ਕਰਨ ਦੀ, ਵੋਟਾਂ ਨੂੰ ਜਿਹੜੀ ਪੋਲਰਾਈਜੇਸ਼ਨ ਕਰਨ ਦੀ ਇੱਕ ਕੋਸ਼ਿਸ਼, ਨਾਕਾਮ ਮੈਂ ਕਹੂੰਗੀ ਕੋਸ਼ਿਸ਼ ਕੀਤੀ ਗਈ ਸੀ, ਜਿਹੜੀ ਬਿਲਕੁਲ ਹੀ ਨਾਕਾਮ ਹੋ ਗਈ ਹੈ।
ਵਿਕਾਸ ਦੇ ਮੁੱਦਿਆਂ ਤੇ ਕੀ ਕਹੋਗੇ?
ਵਿਕਾਸ ਦੇ ਮੁੱਦੇ ਤੇ ਮੈਂ ਇਹ ਕਹੂੰਗੀ ਕਿ ਇਹ ਜ਼ੀਰੋ। ਇਹਨਾਂ ਨੇ ਜੋ ਗੱਲਾਂ ਵਿਕਾਸ ਦੀਆਂ ਕੀਤੀਆਂ, ਇੱਕ ਵੀ ਵਿਕਾਸ ਤੁਸੀਂ ਦੱਸ ਦਿਓ ਅਗਰ ਹੋਇਆ ਹੋਵੇ। ਜੋ ਜੋ ਇਹਨਾਂ ਨੇ ਚੀਜ਼ਾਂ ਕਹੀਆਂ, ਕੀ ਹੋਈਆਂ? ਕਲੀਨਿਕ, ਇਹਨਾਂ ਨੇ ਮੁਹੱਲਾ ਕਲੀਨਿਕ ਦੀ ਗੱਲ ਕੀਤੀ, ਕਿਤੇ ਮੁਹੱਲਾ ਕਲੀਨਿਕ ਨਹੀਂ ਦਿਖਦੇ। ਇਹਨਾਂ ਨੇ ਸਾਫ਼ ਸਫਾਈ ਦੀ ਸੜਕਾਂ ਦੀ ਗੱਲ ਕੀਤੀ, ਉਹ ਕਿਤੇ ਨਹੀਂ ਦਿਖਦੀਆਂ। ਪੂਰਾ ਸ਼ਹਿਰ ਤੁਸੀਂ ਜਾ ਕੇ ਮਲੇਰਕੋਟਲਾ ਦੇਖੋ। ਮੈਂ ਮਲੇਰਕੋਟਲੇ ਦੀ ਗੱਲ ਕਰੂੰਗੀ ਕਿ ਕੱਲ ਦੋ ਘੰਟੇ ਮੀਂਹ ਪਿਆ, ਇਦਾਂ ਦਾ ਹਾਲਾਤ ਬਣੇ ਹੋਏ ਸੀ ਜਿਵੇਂ ਨਹਿਰਾਂ ਵਗ ਰਹੀਆਂ ਹੋਣ। ਲੋਕਾਂ ਦਾ ਕੰਮਕਾਰ ਸਾਰਾ ਠੱਪ ਹੋ ਗਿਆ ਸੀ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ ਸੀ, ਦੁਕਾਨਾਂ 'ਚ ਪਾਣੀ ਵੜ ਗਿਆ ਸੀ। ਉਹਦੇ ਪਿੱਛੇ ਮੈਂ ਇਹੀ ਕਹੂੰਗੀ ਕਿ ਜਿਹੜੀਆਂ ਇਸ ਤੋਂ ਪਹਿਲਾਂ ਦੇਖੋ ਸਰਕਾਰਾਂ ਰਹੀਆਂ ਨੇ, ਉਹ ਚਾਹੇ ਕਾਂਗਰਸ ਦੀ ਸੀ ਜਾਂ ਜਿਹੜੇ ਅੱਜ ਦੇ ਇਹ ਇਹਨਾਂ ਦੇ ਪ੍ਰਧਾਨ ਨੇ, ਕੌਂਸਲ ਦੇ ਹੈਗੇ ਨੇ, ਉਹ ਪਹਿਲਾਂ ਕਾਂਗਰਸ 'ਚ ਸੀ, ਹੁਣ ਨੇ ਇਹ। ਇਹਨਾਂ ਨੇ ਜੋ ਇੱਥੇ ਘਪਲੇਬਾਜ਼ੀ ਕੀਤੀ ਹੈ, ਜੋ ਭ੍ਰਸ਼ਟਾਚਾਰ ਕੀਤਾ, ਜੋ ਪੈਸਾ ਖਾਧਾ, ਜਿਹੜੀਆਂ ਪਾਈਪਸ ਪੈਣੀਆਂ ਚਾਹੀਦੀਆਂ ਸੀ ਉਹ ਨਹੀਂ ਪਈਆਂ, ਸੀਵਰੇਜ ਦਾ ਜਿਸ ਤਰੀਕੇ ਨਾਲ ਕੰਮ ਨਹੀਂ ਹੋਣਾ ਹੋਣਾ ਚਾਹੀਦਾ ਸੀ ਉਹ ਨਹੀਂ ਹੋਇਆ, ਉਹ ਪੈਸਾ ਖਾ ਗਏ ਤੇ ਅੱਜ ਉਹ ਜਿਹੜਾ ਲੋਕ ਨੇ ਉਹ ਉਸ ਨੂੰ ਸਫਰ ਕਰ ਰਹੇ ਨੇ।
ਬਿਕਰਮਜੀਤ ਮਜੀਠੀਏ ਨੂੰ ਨਸ਼ਾ ਤਸਕਰ ਦੱਸਿਆ, ਜੇਲ੍ਹ ਵੀ ਭੇਜਤਾ, ਉਹ ਬਾਰੇ?
ਜੀ। ਦੇਖੋ, ਬਿਕਰਮ ਮਜੀਠੀਆ ਨੂੰ ਨਸ਼ਾ ਤਸਕਰ ਦੱਸ ਕੇ ਜੋ ਐਡਵਰਟਾਈਜ਼ਮੈਂਟ ਕੀਤੀ ਜਾ ਰਹੀ ਹੈ, ਜੋ ਕੂੜ ਪ੍ਰਚਾਰ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਤੇ, ਲੋਕ ਬਹੁਤ ਸਿਆਣੇ ਨੇ, ਸਭ ਨੂੰ ਪਤਾ ਹੈ। ਅੱਜ ਉਹ ਜ਼ਮਾਨਾ ਤਾਂ ਹੈ ਨਹੀਂ ਕਿ ਤੁਸੀਂ ਕੋਈ ਗੱਲ ਕਹੋਗੇ ਤਾਂ ਲੋਕਾਂ ਦੇ ਸਾਹਮਣੇ ਨਹੀਂ ਆਏਗਾ। ਉਹ ਪਤਾ ਹੈ ਕਿ ਉਹਨਾਂ ਨੇ ਕਿਸ ਉਹਦੇ ਚ ਕੇਸ 'ਚ ਇਹਨਾਂ ਨੂੰ ਉਹ ਕੀਤਾ। ਇਹਨਾਂ ਨੇ ਕਿਹਾ ਕਿ ਆਮਦਨ ਤੋਂ ਵੱਧ ਜਿਹੜਾ ਕਿ ਉਹ ਹੈ ਜਾਇਦਾਦ ਬਣਾਈ ਹੈ, ਉਹਦੇ 'ਚ ਉਹਨਾਂ ਦੇ ਖਿਲਾਫ ਕੇਸ ਹੋਇਆ, ਨਾ ਕਿ ਨਸ਼ਾ ਤਸਕਰ। ਉਹਨਾਂ ਦੇ ਖਿਲਾਫ ਕੁਝ ਨਹੀਂ ਹੈ। ਜੇ ਐਸਾ ਹੁੰਦਾ ਤਾਂ ਪਹਿਲਾਂ ਕਾਂਗਰਸ ਦੀ ਸਰਕਾਰ ਸੀ, ਹੁਣ ਆਮ ਆਦਮੀ ਦੀ ਹੈ, ਤਾਂ ਉਹਦੇ ਤਹਿਤ ਇਹ ਪਰਚਾ ਦਰਜ ਕਰਦੇ ਤਾਂ ਅਸੀਂ ਮੰਨਦੇ। ਸਿਰਫ ਆਹ ਝੂਠ ਇਹਨਾਂ ਦੀ ਚੁਟਕਲਿਆਂ ਦੇ ਵਿੱਚ ਕਰ ਕਰਕੇ ਇਹ ਆਪਣਾ ਨਾਮ ਕਮਾ ਲੈਣ, ਇਹ ਕੋਈ ਬਹੁਤ ਬੜੀ ਗੱਲ ਨਹੀਂ ਹੈ। ਲੋਕ ਬਹੁਤ ਸਿਆਣੇ ਨੇ ਅੱਜ ਪੰਜਾਬ ਦੇ, ਸਾਰਾ ਸਮਝਦੇ ਨੇ।
ਦੋ ਹਜ਼ਾਰ ਸਤਾਈ ਚ ਅਕਾਲੀ ਦਲ ਦੀ ਸਰਕਾਰ?
ਇਨਸ਼ਾਅੱਲਾ ਪੱਕਾ। ਲਿਖ ਲਓ, ਲਿਖ ਲਓ, ਰਿਕਾਰਡ ਕਰਕੇ ਰੱਖਿਓ, ਦੋ ਹਜ਼ਾਰ ਸਤਾਈ ਚ ਅਗਰ ਉਹਦੇ ਦੀ ਆਪਣੀ ਸਰਕਾਰ ਬਣਨੀ ਹੈ, ਉਹ ਸਿਰਫ ਔਰ ਸਿਰਫ ਅਕਾਲੀ ਦਲ ਦੀ ਬਣਨੀ ਹੈ ਔਰ ਜ਼ਰੂਰ ਬਣਨੀ ਹੈ। ਇਹ ਇਸ ਤੋਂ ਬੜੀ ਸ਼ਰਮ ਦੀ ਗੱਲ ਕੁਝ ਨਹੀਂ ਹੋ ਸਕਦੀ। ਉਹ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਕਿ ਅਸੀਂ, ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਹਿੰਦਾ ਸੀ ਕਿ ਅਸੀਂ ਮੁਰਗੀ ਵੀ ਮਰੇਗੀ ਤਾਂ ਉਹਦਾ ਵੀ ਮੁਆਵਜ਼ਾ ਦੇਵਾਂਗੇ, ਅੱਜ ਦਸ ਮੌਤਾਂ ਹੋ ਗਈਆਂ, ਲੋਕ, ਪੂਰਾ ਪਿੰਡ ਜਿਹੜਾ ਹੈ ਕਿਸ ਹਾਲਤ 'ਚ ਹੈ, ਉਹਨਾਂ ਤੇ ਇੱਕ ਸਵਾ ਇੱਕ ਮਤਲਬ ਲਫ਼ਜ਼ ਨਹੀਂ ਬੋਲਿਆ ਬੰਦਾ, ਇਹਨਾਂ ਦਾ ਕੋਈ ਐਮਐਲਏ ਨਹੀਂ ਬੋਲਿਆ, ਇਹਨਾਂ ਦਾ ਕੋਈ ਮਿਨਿਸਟਰ ਨਹੀਂ ਬੋਲਿਆ, ਇਹ ਚੁੱਪ ਨੇ। ਮੁਆਵਜ਼ਾ ਤਾਂ ਬਹੁਤ ਦੂਰ ਦੀ ਗੱਲ, ਇਹਨਾਂ ਨੇ ਤਾਂ ਇਹਨਾਂ ਤੇ ਅਫਸੋਸ ਵੀ ਨਹੀਂ ਜਤਾਇਆ। ਮੈਂ ਤਾਂ ਇਹ ਕਹੂੰਗੀ ਇਸ ਤੋਂ ਬੜੀ ਸ਼ਰਮ ਦੀ ਗੱਲ ਕੋਈ ਹੋ ਨਹੀਂ ਸਕਦੀ।
ਹਾਂਜੀ ਪ੍ਰਧਾਨ ਜੀ, ਅੱਜ ਕੀ ਪ੍ਰੋਗਰਾਮ ਸੀ?
ਹਾਂਜੀ, ਅੱਜ ਪ੍ਰੋਗਰਾਮ ਜੀ ਝਨੇਰ ਪਿੰਡ ਮਲਕੀ ਸਰਦਾਰ ਡਾਕਟਰ ਜਗਤਾਰ ਸਿੰਘ ਜੱਗੀ ਦੇ ਗ੍ਰਹਿ ਵਿਖੇ ਚਾਹ ਪੀਣ ਦਾ ਹੀ ਪ੍ਰੋਗਰਾਮ ਸੀਗਾ ਵੀ ਚਾਹ ਪੀ ਕੇ ਆਵਾਂਗੇ, ਵੀ ਉੱਥੇ ਦੋ ਚਾਰ ਪਰਿਵਾਰਾਂ ਨਾਲ ਮਿਲ ਵਰਤਨ ਕਰਕੇ ਵੀ ਆਪਾਂ ਚਲੇ ਆਉਣਾ। ਪਰ ਅਸੀਂ ਡਾਕਟਰ ਜਗਤਾਰ ਸਿੰਘ ਜੱਗੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਸੁਨੇਹੇ ਤੇ ਬਹੁਤ ਵੱਡਾ ਇਕੱਠ ਕੀਤਾ।
ਨਹੀਂ ਡਾਕਟਰ ਸਾਹਿਬ, ਅੱਜ ਦਾ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੀ ਅਕਾਲੀ ਦਲ ਵੱਲੋਂ, ਕੀ ਪ੍ਰੋਗਰਾਮ?
ਅੱਜ ਦਾ ਪ੍ਰੋਗਰਾਮ ਜੀ ਸਾਡੇ ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦੇ ਬੀਬੀ ਜ਼ਹਿਦਾ ਜੀ ਸੁਲੇਮਾਨ ਲਾਏ ਨੇ। ਜੋ ਅਵੈਸ ਜੀ ਸੀਗੇ, ਜਿਨ੍ਹਾਂ ਉਹਨਾਂ ਨੇ ਅਕਾਲੀ ਦਲ ਦਾ ਨੁਕਸਾਨ ਕੀਤਾ ਸੀ ਪਿਛਲੇ ਜਦੋਂ ਦੇ ਉਹ ਹਲਕਾ ਇੰਚਾਰਜ ਲੱਗੇ ਸੀ ਜਾਂ ਚੋਣ ਲੜੀ ਸੀ, ਸਾਡੇ ਵਰਕਰ ਮੌਜੂਦ ਸੀਗੇ। ਇਹਨਾਂ ਦੇ ਆਉਣ ਤੇ ਅੱਜ ਅਸੀਂ ਇਕੱਠ ਕਰਕੇ ਵਰਕਰਾਂ ਦੇ ਵਿੱਚ ਜੋਸ਼ ਭਰਿਆ ਤੇ ਆਉਣ ਵਾਲੀ ਜਿਹੜੀ ਦੋ ਹਜ਼ਾਰ ਸਤਾਈ ਦੀ ਚੋਣ ਹੈ, ਉਹਦੇ ਲਈ ਤਿਆਰੀਆਂ ਆਰੰਭੀਆਂ ਨੇ।